ਹਾਂਜੀ, welcome ਹੋ ਗਿਆ ਜੀ ਸਾਰੇ ਭਰਾਵਾਂ ਦਾ ਸਾਡੇ ਚੈਨਲ pigeon unpluged ਤੇ। ਤੇ ਸਭ ਤੋਂ ਪਹਿਲਾਂ ਤੇ ਮੈਂ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦੇਣਾ ਬਹੁਤ ਬਹੁਤ। ਤੇ ਜਿੰਨੇ ਵੀ ਸੱਜਣ ਹੈ ਕਬੂਤਰਬਾਜ਼ ਸ਼ੌਕੀਨ ਸਾਡੇ ਚੈਨਲ ਨਾਲ ਜੁੜੇ ਆ, ਪਰਮਾਤਮਾ ਉਹਨਾਂ ਦੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖੇ, ਉਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ ਅਤੇ ਉਹਨਾਂ ਦੇ ਜਾਨਵਰ ਪੰਛੀ ਸਭ 'ਤੇ ਮਿਹਰ ਭਰਿਆ ਹੱਥ ਰੱਖੇ, ਤਾਂ ਜੋ ਸਾਰੇ ਹੀ ਸੱਜਣ ਆਪਣੇ ਪਰਿਵਾਰ 'ਚ ਖੁਸ਼ ਰਹਿ ਸਕਣ ਅਤੇ ਵਧੀਆ ਸ਼ੌਂਕ ਕਰ ਸਕਣ। ਠੀਕ ਹੈ ਜੀ। ਅਤੇ ਕਿਉਂਕਿ ਵੀਰ ਜੀ ਜੇ ਘਰੋਂ ਖੁਸ਼ ਹੋਈਏ ਨਾ, ਪਰਿਵਾਰ ਘਰੋਂ ਖੁਸ਼ ਹੋਈਏ, ਅਤੇ ਫਿਰ ਹੀ ਸ਼ੌਂਕ ਕਰਨ ਦਾ ਮਜ਼ਾ ਆਉਂਦਾ, ਉਸ ਤਰ੍ਹਾਂ ਕੋਈ ਮਜ਼ਾ ਨਹੀਂ ਹੈਗਾ। ਠੀਕ ਹੈ ਜੀ। ਅਤੇ ਚਲੋ ਜ਼ਿਆਦਾ ਆਪਾਂ ਗੱਲਾਂ 'ਚ ਨਹੀਂ ਜਾਣਾ ਅਤੇ ਬਹੁਤ ਵਧੀਆ ਮੈਂ ਤੁਹਾਡੇ ਵਾਸਤੇ ਅੱਜ ਟੋਪਿਕ ਲੈ ਕੇ ਆਇਆ। ਅਕਸਰ ਤੁਸੀਂ ਲੋਕਾਂ ਨੂੰ ਗੱਲਾਂ ਕਰਦੇ ਸੁਣਿਆ ਇਸ ਚੀਜ਼ ਬਾਰੇ, ਤੁਸੀਂ ਵੀ ਗੱਲਾਂ ਕਰਦੇ ਹੋਗੇ। ਅੱਜ ਉਸ ਚੀਜ਼ ਬਾਰੇ ਆਪਾਂ ਤੁਹਾਨੂੰ ਡਿਟੇਲ ਦੱਸਾਂਗੇ। ਚੀਜ਼ ਦਾ ਨਾਂ ਹੈ ਜੀ ਤਵਾਸੀਰ, ਜਿਹਨੂੰ ਬੰਸਲੋਚਨ ਵੀ ਕਹਿ ਦਿੰਦੇ ਆ, ਵੰਸਲੋਚਨ ਵੀ ਕਹਿ ਦਿੰਦੇ ਆ, ਲੇਕਿਨ ਜ਼ਿਆਦਾਤਰ ਲੋਕ ਤਵਾਸੀਰ ਨਾਂ ਕਰਕੇ ਉਹਨੂੰ ਜਾਣਦੇ ਆ। ਠੀਕ ਹੈ ਜੀ। ਇਹ ਇਹੋ ਜਿਹੀ ਕਰਾਮਾਤੀ ਚੀਜ਼ ਆ ਜਿਹੜੀ ਗਰਮੀ ਦੇ ਵਿੱਚ ਖਾਸ ਕਰਕੇ ਜਦੋਂ ਚਾਲੀ ਤੋਂ ਉੱਪਰ ਟੈਂਪਰੇਚਰ ਚੱਲ ਜਾਂਦਾ ਨਾ, ਤੇ ਫਿਰ ਇਹਦੀ ਯਾਦ ਲੋਕਾਂ ਨੂੰ ਆਉਂਦੀ ਹੈ। ਹਰ ਇੱਕ ਪਾਣੀ, ਹਰ ਇੱਕ ਨੁਕਤਾ, ਹਰ ਇੱਕ ਭਸਮ ਦੇ ਨਾਲ ਔਰ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਕਬੂਤਰ ਨੂੰ ਇਹ ਹਰ ਉਸਤਾਦ, ਹਰ ਖਿਡਾਰੀ ਅਤੇ ਹਰ ਕਬੂਤਰਬਾਜ਼ ਨੂੰ ਪਿਆਰ ਕਰਨ ਵਾਲਾ ਬੰਦਾ ਇਹਨੂੰ ਦਿੰਦਾ। ਠੀਕ ਹੈ ਜੀ। ਅਤੇ ਅੱਜ ਮੈਂ ਤੁਹਾਨੂੰ ਦੱਸੂੰਗਾ ਕੀ ਇਹਦਾ ਪੂਰਾ ਨਾਂ ਆ, ਕਿੱਥੋਂ ਮਿਲਦੀ ਆ, ਇਹਦੀ ਪਹਿਚਾਣ ਕਰਨੀ ਸਭ ਤੋਂ ਪਹਿਲਾਂ ਤੁਹਾਨੂੰ ਦੱਸੂੰਗਾ। ਜ਼ਿਆਦਾਤਰ ਲੋਕ ਨਕਲੀ ਲੈ ਕੇ ਵਰਤਦੇ ਆ। ਠੀਕ ਆ। ਅਤੇ ਕੀ ਇਹਦਾ ਕੰਮ ਆ ਕਬੂਤਰਬਾਜ਼ੀ ਵਿੱਚ, ਕਿਉਂ ਇਹਨੂੰ ਸਾਰੇ ਲੋਕ ਵਰਤਦੇ ਯਾਰ ਗਰਮੀ 'ਚ। ਠੀਕ ਹੈ। ਅਤੇ ਕਿਵੇਂ ਯੂਜ਼ ਕਰਨੇ। ਠੀਕ ਹੈ ਜੀ। ਅਤੇ ਚਲੋ ਚੱਲਦੇ ਹਾਂ ਆਪਾਂ ਆਪਣੇ ਟੋਪਿਕ ਵੱਲ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀਰ ਜੀ, ਨਾਂ ਇਹਨੂੰ ਤਵਾਸੀਰ ਦੇ ਨਾਂ ਨਾਲ ਜਾਣਿਆ ਜਾਂਦਾ। ਠੀਕ ਹੈ ਜੀ। ਉਸ ਤੋਂ ਇਲਾਵਾ ਇਹਨੂੰ ਵੰਸਲੋਚਨ, ਬੰਸਲੋਚਨ, ਹੋਰ ਵੀ ਕਈ ਨਾਵਾਂ ਨਾਲ ਜਾਣਿਆ ਜਾਂਦਾ। ਬੰਸਲੋਚਨ ਜਾਂ ਵੰਸਲੋਚਨ ਤਾਂ ਕਿਹਾ ਜਾਂਦਾ, ਇਹ ਮਿਲਦੀ ਕਿੱਥੋਂ ਆ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਦੱਸਦਾ। ਮਿਲਦੀ ਵੀਰ ਜੀ ਵਾਂਸ ਦੇ ਵਿੱਚ ਇੱਕ, ਜਦੋਂ ਵਾਂਸ ਨੂੰ ਪਾੜਦੇ ਨਾ, ਉਹਦੇ ਵਿੱਚ ਝਿੱਲੀ ਹੁੰਦੀ ਆ ਅਤੇ ਉਸ ਤੋਂ ਤਿਆਰ ਹੁੰਦੀ ਹੈ। ਵਾਂਸ ਦੇ ਵਿੱਚ ਦੱਸਤਾ ਤੁਹਾਨੂੰ ਮੈਂ, ਜਿਵੇਂ ਸਿਲਕਾ ਉਹ ਚੀਜ਼ ਨੂੰ ਕਿਹਾ ਜਾਂਦਾ। ਠੀਕ ਹੈ ਜੀ। ਉਹਨੂੰ ਇਕੱਠੀ ਕਰਕੇ ਇਹਨੂੰ ਫਿਰ ਬਣਾਇਆ ਜਾਂਦਾ। ਠੀਕ ਹੈ ਜੀ। ਮਿਲਣ ਦਾ ਇਹਦਾ ਜ਼ਿਆਦਾਤਰ ਜਗ੍ਹਾ ਨੇਪਾਲ, ਕੇਰਲਾ, ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਇੱਥੋਂ ਦੀ ਜਿਹੜੀ ਤਵਾਸੀਰ ਇਹ ਵਧੀਆ ਮੰਨੀ ਜਾਂਦੀ ਹੈ। ਤਸੀਰ ਵੀਰ ਜੀ ਇਹਦੀ ਅੱਤ ਦਰਜੇ ਦੀ ਠੰਡੀ ਤਸੀਰ ਆ ਅਤੇ ਇਹਦਾ ਇਸਤੇਮਾਲ ਵੀ ਬੜੇ ਤਰੀਕੇ ਨਾਲ, ਬੜੇ ਹਿਸਾਬ ਨਾਲ ਕੀਤਾ ਜਾਂਦਾ, ਤਾਂ ਜੋ ਜ਼ਿਆਦਾ ਦੇ ਦਾਂਗੇ ਤਾਂ ਕਬੂਤਰ ਨੂੰ ਡੈੱਡ ਵੀ ਕਰ ਦਿੰਦੀ ਹੈ। ਠੀਕ ਹੈ ਜੀ। ਅਤੇ ਵੀਕਲੀ ਕਿਤੇ ਇਹਦਾ ਜਾਂ ਜਦੋਂ ਪ੍ਰਵਾਜ਼ ਲੈਣੀ ਕਬੂਤਰ ਦੀ, ਬਾਜੀ ਛੱਡਣਾ, ਉਦੋਂ ਹੀ ਇਹ ਵਰਤੀ ਜਾਂਦੀ ਹੈ। ਠੀਕ ਹੈ ਜੀ, ਕਿਉਂਕਿ ਜ਼ਿਆਦਾ ਕਬੂਤਰ ਜੋ ਠੰਡਾ ਜੇ ਫਿਰ ਉਹ ਨਹੀਂ ਉੱਡਦਾ। ਠੀਕ ਹੈ। ਅਤੇ ਹੁਣ ਮੈਂ ਤੁਹਾਨੂੰ ਦੱਸਦਾ ਇਹਦੇ ਜਿਹੜੀ ਪਹਿਚਾਣ ਕੀ ਆ ਤਵਾਸੀਰ ਦੀ। ਤਵਾਸੀਰ ਵਿੱਚ ਹੀ ਦੋ ਤਿੰਨ ਤਰ੍ਹਾਂ ਦੀ ਲਈ ਫਿਰਦੇ, ਕੋਈ ਕਾਲੀ ਲਈ ਫਿਰਦਾ, ਕੋਈ ਚਿੱਟੀ ਲਈ ਫਿਰਦਾ, ਕੋਈ ਚੌਕ ਕਲਰ ਦੀ ਲਈ ਫਿਰਦਾ। ਸਭ ਤੋਂ ਵਧੀਆ ਜਿਹੜੀ ਤਵਾਸੀਰ ਮੰਨੀ ਜਾਂਦੀ ਨਾ, ਉਹ ਜਿਹੜੀ ਕ੍ਰਿਸਟਲ ਕਲਰ ਦੀ ਹੁੰਦੀ ਆ, ਸਫੇਦ ਚਿੱਟੀ, ਉਹ ਜਿਹੜੀ ਤਵਾਸੀਰ ਉਹਨੂੰ ਸਭ ਤੋਂ ਵਧੀਆ ਤਵਾਸੀਰ ਮੰਨਿਆ ਜਾਂਦਾ। ਇੱਕ ਚੌਕ ਵਾਲੀ ਹੁੰਦੀ ਆ, ਭੁਰਭੁਰੀ ਹੁੰਦੀ ਆ, ਉਹ ਤਵਾਸੀਰ ਸਹੀ ਨਹੀਂ ਹੁੰਦੀ। ਅਤੇ ਇਹਦਾ ਹੋਰ ਪਹਿਚਾਣ ਦਾ ਮੈਂ ਤੁਹਾਨੂੰ ਸਭ ਤੋਂ ਵਧੀਆ ਤਰੀਕਾ ਦੱਸਦਾ। ਦਾਣੇਦਾਰ ਮਿਲਦੀ ਵੀ ਜੇ ਆਪਾਂ ਇਹਨੂੰ ਪੰਸਾਰੀ ਕੋਲ ਲਈਏ, ਜਿਵੇਂ ਮਿਸ਼ਰੀ ਦੇ ਦਾਣੇ ਬਰੀਕ ਬਰੀਕ ਜਾਂ ਮੋਟੀ ਖੰਡ ਦੇ ਨਾ, ਉਹੋ ਜਿਹੀ ਹੁੰਦੀ ਆ। ਜਦੋਂ ਵੀ ਤੁਸੀਂ ਇਹਨੂੰ ਲੈਣਾ, ਲੈਣ ਦਾ ਤੁਹਾਨੂੰ ਮੈਂ ਤਰੀਕਾ ਦੱਸਦਾ ਸਭ ਤੋਂ ਸਿੰਪਲ। ਸਾਨੂੰ ਉਸਤਾਦ ਕਿਸੇ ਨੇ ਦੱਸੀ ਬੜੇ ਪੁਰਾਣੇ ਗੱਲ ਵੀ ਜਦੋਂ ਵੀ ਤਵਾਸੀਰ ਲੈਣੀ ਆ, ਉਹਦਾ ਇੱਕ ਦਾਣਾ ਫੜਨਾ, ਜ਼ਬਾਨ 'ਤੇ ਰੱਖਣਾ ਅਤੇ ਜ਼ਬਾਨ ਖੋਲ੍ਹਣੀ ਆ, ਮੂੰਹ ਬੰਦ ਫੇਰ ਕਰ ਲੈਣਾ। ਅਤੇ ਜੇ ਉਹ ਜਿਹੜੀ ਤੁਹਾਡੀ ਤਵਾਸੀਰ ਆ ਜ਼ਬਾਨ ਨਾਲ ਚੰਬੜੀ ਅਤੇ ਫੜ ਕੇ ਲਾਹੁਣੀ ਪਈ, ਤਾਂ ਸਮਝੋ ਤਵਾਸੀਰ ਪਿਓਰ ਆ। ਠੀਕ ਹੈ ਜੀ। ਇਸ ਤੋਂ ਵਧੀਆ ਤਰੀਕਾ ਇਹਨੂੰ ਇਹਦੀ ਪਿਓਰਟੀ ਚੈੱਕ ਕਰਨ ਦਾ ਹੋਰ ਕੋਈ ਨਹੀਂ ਹੈਗਾ, ਕਿਉਂਕਿ ਅੱਤ ਜ਼ਿਆਦਾ ਠੰਡੀ ਹੈ ਅਤੇ ਖੁਸ਼ਕ ਹੈ। ਠੀਕ ਹੈ, ਇਸ ਕਰਕੇ ਜ਼ਬਾਨ ਨਾਲ ਚੰਬੜ ਜਾਂਦੀ ਹੈ। ਠੀਕ ਹੈ ਵੀਰ ਜੀ। ਅਤੇ ਹੁਣ ਮੈਂ ਤੁਹਾਨੂੰ ਇਹਦੇ ਦੱਸੂੰਗਾ ਕੰਮ ਅਤੇ ਫਿਰ ਲਾਉਣ ਦਾ ਮੈਂ ਇੱਕ ਇਹੋ ਜਿਹਾ ਤਰੀਕਾ ਤੁਹਾਨੂੰ ਦੱਸੂੰਗਾ, ਤੁਸੀਂ ਵਰਤ ਕੇ ਵੇਖਿਓ ਭਰ ਗਰਮੀ ਦੇ ਵਿੱਚ, ਅਤੇ ਜੇ ਕਬੂਤਰ ਤੁਹਾਨੂੰ ਨਜ਼ਾਰੇ ਨਾਲ ਦਵਾਊਗਾ ਉੱਡ ਕੇ, ਵੀ ਕਬੂਤਰ ਨੂੰ ਸੂਰਜ ਵੜ ਵੜ ਉੱਡੂਗਾ। ਠੀਕ ਹੈ। ਅਤੇ ਇਹ ਮੈਂ ਤੁਹਾਨੂੰ ਦੱਸੂੰਗਾ ਤਰੀਕਾ ਲਾਉਣ ਦਾ। ਵੀਡੀਓ ਲਾਸਟ ਤੱਕ ਮੇਰੇ ਭਰਾ ਜ਼ਰੂਰ ਵੇਖਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਲਾਈਕ ਕਰੋ। ਯਾਰ ਸਬਸਕ੍ਰਾਈਬ ਓਨੇ ਨਹੀਂ ਮਿਲਦੇ ਜਿੰਨੇ ਆਪਾਂ ਨੂੰ ਚਾਹੀਦੇ ਹੁੰਦੇ, ਜੇ ਜਿੰਨੇ ਆਪਾਂ ਨੂੰ ਬੰਦੇ ਨੂੰ ਹੁੰਦਾ ਵੀ ਚੱਲ ਯਾਰ ਇੰਨੇ ਮਾਣ ਬਖਸ਼ਣ ਲੋਕ, ਵੱਧ ਤੋਂ ਵੱਧ ਲਾਈਕ ਕਰੋ ਵੀਡੀਓ, ਹਜ਼ਾਰ ਤੋਂ ਉੱਪਰ ਤੇ ਲਾਈਕ ਪਹੁੰਚਾਓ ਆ ਵੀਡੀਓ ਦੇ। ਠੀਕ ਹੈ ਜੀ। ਅਤੇ ਚਲੋ ਫਿਰ ਤੁਹਾਨੂੰ ਮੈਂ ਦੱਸਦਾ ਵੀ ਕੰਮ ਕਿਵੇਂ ਕਰਦੀ ਹੈ, ਕੀ ਇਹਦੇ ਕਾਰਜ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਇਹਦਾ ਕੰਮ ਜੀ ਗਰਮੀ। ਜਿੰਨੀ ਗਰਮੀ ਪਊਗੀ ਓਨੀ ਤਵਾਸੀਰ ਕੰਮ ਕਰਦੀ ਹੈ। ਗਰਮੀ ਦਾ ਤੋੜ ਆ। ਜਦੋਂ ਇਹ ਕਬੂਤਰ ਗਰਮੀ 'ਚ ਫਲਾਈਟ ਉੱਡਦਾ ਵਾ, ਮਤਲਬ ਉਡਾਨ ਦਿੰਦਾ ਵਾ, ਅਤੇ ਉਹ ਜਿਹੜੇ ਕਬੂਤਰ ਨੂੰ ਇਹ ਅੰਦਰੋਂ ਜਿਸ ਤਰ੍ਹਾਂ ਖੁਸ਼ਕ ਹੋ ਜਾਂਦਾ ਕਬੂਤਰ, ਮੂੰਹ ਸੁੱਕਦਾ ਉਹਦਾ, ਜਾਂ ਉਹਦੇ ਅੰਦਰ ਹੀਟ ਸਟ੍ਰੋਕ ਹੋਣ ਦੇ ਚਾਂਸ ਹੋ ਜਾਂਦੇ ਆ, ਜਿਹਨੂੰ ਆਪਾਂ ਕਹਿੰਦੇ ਵੀ ਗਰਮੀ ਨਾਲ ਜਿਸ ਤਰ੍ਹਾਂ ਕਬੂਤਰ ਮਰ ਗਿਆ, ਉਹ ਚੀਜ਼ ਇਹ ਹੋਣ ਨਹੀਂ ਦਿੰਦੀ।
ਉਹ ਕਬੂਤਰ ਨੂੰ ਐਂ ਤਰ ਬਤਰ ਕਰਕੇ ਰੱਖਦੀ ਹੈ, ਠੀਕ ਹੈ ਜੀ। ਅਤੇ ਦੂਜਾ ਇਹਦਾ ਕੰਮ ਲੰਮੀ ਉਡਾਨ ਵਾਸਤੇ ਦਿੱਤਾ ਜਾਂਦਾ। ਜੇ ਕਬੂਤਰ ਤੁਹਾਡਾ ਚਾਰ ਪੰਜ ਘੰਟੇ ਗਰਮੀ 'ਚ ਉੱਡਦਾ ਨਾ, ਭਰ ਗਰਮੀ 'ਚ ਪੰਤਾਲੀ ਛਿਆਲੀ 'ਚ, ਅਤੇ ਇਹ ਡੇਢ ਦੋ ਦੋ ਢਾਈ ਘੰਟੇ ਉਹਦੀ ਫਲਾਈਟ ਵਧਾ ਦਿੰਦੀ ਹੈ। ਇਹਦੇ ਸਿਰ 'ਤੇ ਇੰਨਾ ਕਬੂਤਰ ਵੱਧ ਉੱਡ ਜਾਂਦਾ ਜੇ ਤੁਸੀਂ ਕਬੂਤਰ ਨੂੰ ਸਹੀ ਮਾਤਰਾ 'ਚ ਦਿਓ ਜਾਂ ਸਹੀ ਤਰੀਕੇ ਨਾਲ ਦਿਓ, ਠੀਕ ਹੈ। ਅਤੇ ਕਬੂਤਰ ਦਾ ਦਿਲ ਨਹੀਂ ਘਟਣ ਦਿੰਦੀ, ਕਬੂਤਰ ਨੂੰ ਗਰਮੀ ਨਹੀਂ ਲੱਗਣ ਦਿੰਦੀ ਅਤੇ ਕਬੂਤਰ ਪਰਵਾਹ ਨਹੀਂ ਮੰਨਦਾ ਗਰਮੀ ਦੀ ਜਦੋਂ ਆਪਾਂ ਤਵਾਸੀਰ ਉਹਨੂੰ ਦਿੰਦੇ ਹਾਂ, ਠੀਕ ਹੈ ਜੀ। ਆਹ ਕੰਮ ਜਿਹੜੀ ਸਿਲਕਾ ਹੁੰਦੀ ਨਾ ਇਹਦੇ ਵਿੱਚ, ਉਹ ਕਬੂਤਰ ਦੀ ਜਿਹੜੀਆਂ ਕੈਲਸ਼ੀਅਮ ਦੀ ਕਮੀ ਪੂਰੀ ਕਰਦੀ। ਜਦੋਂ ਉੱਡਦਾ ਨਾ, ਉਹਦੀ ਹੱਡੀਆਂ ਜਦੋਂ ਪਾਣੀ ਸੁੱਕਦਾ ਅਤੇ ਉਹਦੀਆਂ ਉਹਨੂੰ ਮਜ਼ਬੂਤੀ ਦਿੰਦੀ ਆ ਇਹ। ਇਹਦੇ ਵਿੱਚ ਇਹੋ ਜਿਹੇ ਤੱਤ ਪਾਏ ਜਾਂਦੇ ਆ ਕਿ ਕਬੂਤਰ ਨੂੰ ਕੈਲਸ਼ੀਅਮ ਮਿਲਦਾ ਅਤੇ ਉਹਦਾ ਸਰੀਰ ਟੁੱਟਦਾ ਭੱਜਦਾ ਨਹੀਂ, ਜੁੜਦਾ ਨਹੀਂ ਆ, ਛਿੱਲ ਨਹੀਂ ਹੁੰਦਾ ਅਤੇ ਭਰਪੂਰ ਮਾਤਰਾ 'ਚ ਉਹਨੂੰ ਕੈਲਸ਼ੀਅਮ ਦਿੰਦੀ ਹੈ, ਠੀਕ ਹੈ ਜੀ। ਅਤੇ ਉਸ ਤੋਂ ਅਗਲਾ ਕੰਮ ਇਹਦਾ ਹੈਗਾ ਕਿ ਇਹ ਕਬੂਤਰ ਨੂੰ ਵਧੀਆ ਜਿਹੜੀ ਉਹਦੀ ਡਾਈਟ ਆ ਉਹਨੂੰ ਡਾਈਜੈਸਟ ਕਰਨ ਦੇ ਵਿੱਚ ਹੈਲਪ ਕਰਦੀ ਆ, ਕਿਉਂਕਿ ਠੰਡੀ ਚੀਜ਼ ਹੈ ਅਤੇ ਤੁਹਾਨੂੰ ਪਤਾ ਠੰਡੀ ਚੀਜ਼ ਥੋੜ੍ਹਾ ਜਿਹਾ ਮਿਹਦਾ ਵੀ ਚਲਾਉਂਦੀ ਆ, ਜ਼ਿਆਦਾ ਨਹੀਂ ਠੰਡੀ ਹੋਣੀ ਚਾਹੀਦੀ, ਜੇ ਸਹੀ ਤਰੀਕੇ ਨਾਲ ਦੀ ਤਾਂ ਫਿਰ ਮਿਹਦਾ ਵੀ ਉਹਦਾ ਚਲਾਉਂਦੀ ਹੈ, ਠੀਕ ਹੈ ਜੀ। ਕਬੂਤਰ ਦਾ ਨਰਵਸ ਸਿਸਟਮ, ਜਿਹੜੀ ਦਿਮਾਗ ਉਹਦਾ ਸ਼ਾਂਤ ਰੱਖਦੀ ਆ ਉਹਨੂੰ। ਜਦੋਂ ਵੇਖ ਲਓ ਗਰਮੀ ਦੇ ਵਿੱਚ ਅਕਸਰ ਹੀ ਆਪਾਂ ਹਾਈਪਰ ਹੋ ਜਾਂਦੇ ਹਾਂ ਜਾਂ ਕੋਈ ਜਾਨਵਰ ਵੀ ਹਾਈਪਰ ਹੋ ਜਾਂਦੇ ਗਰਮੀ ਜਦੋਂ ਲੱਗਦੀ ਹੈ, ਅਤੇ ਉਹੋ ਜਿਹੀ ਪੋਜੀਸ਼ਨ 'ਚ ਉਹਨੂੰ ਕੰਟਰੋਲ ਕਰਕੇ ਰੱਖਦਾ, ਠੀਕ ਹੋ ਗਿਆ ਜੀ। ਹੁਣ ਮੈਂ ਤੁਹਾਨੂੰ ਦੱਸਦਾ ਵੀਰ ਜੀ ਦੇਣ ਦਾ ਤਰੀਕਾ। ਦੋ ਤਰੀਕੇ ਤੁਹਾਨੂੰ ਦੇਣ ਦੇ ਦੱਸੂੰਗਾ, ਤੁਸੀਂ ਦੋਵਾਂ ਤਰੀਕੇ 'ਚ ਵਰਤ ਸਕਦੇ ਹੋ। ਸਭ ਤੋਂ ਪਹਿਲਾਂ ਤਰੀਕਾ ਤੇ ਜਿੱਦਣ ਕਬੂਤਰ ਛੱਡਣਾ, ਸੋਰੀ ਸਾਂਭਣਾ ਹੁੰਦਾ ਉਦਣ ਦੱਸੂੰਗਾ, ਅਤੇ ਦੂਜਾ ਜਿੱਦਣ ਛੱਡਣਾ ਉਦਣ ਦੱਸੂੰਗਾ। ਅਤੇ ਦੋਵੇਂ ਸਿੱਕੇਬੰਦ ਤਰੀਕੇ ਆ ਅਤੇ ਮੈਂ ਦੋਵੇਂ ਅਜਮਾ ਕੇ ਵੇਖਣਾ ਅਤੇ ਦੋਵੇਂ ਉਦੋਂ ਯੂਜ਼ ਕਰਦਾ ਜਦੋਂ ਟੈਂਪਰੇਚਰ ਚਾਲੀ ਤੋਂ ਟੱਪ ਜੇ। ਕਰਨਾ ਕਿ ਜਦੋਂ ਸਵੇਰੇ ਆਪਾਂ ਕੋਈ ਜੁਲਾਬ ਦਿੰਦੇ ਹਾਂ ਜਾਂ ਕੋਈ ਹੋਰ ਚੀਜ਼ ਦਿੰਦੇ ਹਾਂ, ਸਵੇਰੇ ਕਬੂਤਰ ਖਾਲੀ ਹੋਏ ਜਾਂ ਉਹਦਾ ਰਿਹਾਇਸ਼ ਗਰਮੈਸ਼ ਨਿਕਲ ਜੇ, ਉਸ ਸਮੇਂ ਵੀ ਯੂਜ਼ ਕਰਦੇ। ਜਿਸ ਤਰ੍ਹਾਂ ਅਸੀਂ ਨਾ ਸਵੇਰੇ ਦਹੀਂ ਦਾ ਜੁਲਾਬ ਦਿੰਦੇ, ਦਹੀਂ ਦਾ ਪਾਣੀ ਰਾਤ ਨੂੰ ਭੇ ਦੇਣਾ ਅਤੇ ਉਹਦੇ ਵਿੱਚ ਇੱਕ ਇਹਦੀ ਇਹ ਇੰਨੀ ਕੁ ਦੋ ਟੁਕੜੇ ਲੈ ਲੈਣੇ, ਪੀਹ ਕੇ ਇਹਦੇ ਵਿੱਚ ਸੁੱਟ ਦੇਣਾ ਅਤੇ ਉਹ ਜੁਲਾਬ ਸਵੇਰੇ ਕਬੂਤਰ ਨੂੰ ਦੇਣਾ। ਅਤੇ ਫਿਰ ਜਦੋਂ ਕਬੂਤਰ 'ਤੇ ਉਹ ਜੁਲਾਬ ਲਾਈਏ ਸਵੇਰੇ ਸਵਖਤੇ ਪੰਜ ਸਾਢੇ ਪੰਜ ਵਜੇ, ਇਹਦੇ ਵਿੱਚ ਦਹੀਂ ਪਾਈਦਾ ਨੰਬਰ ਇੱਕ, ਨੰਬਰ ਦੋ 'ਤੇ ਜਿੰਨੀ ਕੁ ਤੁਹਾਨੂੰ ਦੱਸਿਆ ਇੰਨੀ ਕੁ ਤਵਾਸੀਰ ਪਾਈ ਦੀ, ਥੋੜ੍ਹੇ ਜਿਹੇ ਦਾਣੇ ਵਿੱਚ ਆਪਣੇ ਅਨਾਰ ਦਾਣੇ ਦੇ ਪਾਈਦੇ ਆ ਅਤੇ ਥੋੜ੍ਹਾ ਜਿਹਾ ਸਫੇਦ ਜੀਰਾ ਪਾਈਦਾ। ਅਤੇ ਉਹ ਜਿਹੜਾ ਦਹੀਂ ਦਾ ਪਾਣੀ ਨਿਕਲਦਾ ਵਾ, ਉਹ ਪਾਣੀ ਸਵੇਰੇ ਦਸ ਦਸ ਐਮ ਐਲ ਕਬੂਤਰ ਨੂੰ ਦੇ ਕੇ ਧੁੱਪੇ ਪਾਈਦਾ। ਸਾਢੇ ਪੰਜ ਵਜੇ ਦੇ ਦੇਣਾ, ਜਦੋਂ ਧੁੱਪ ਲੱਗਦੀ ਥੋੜ੍ਹਾ ਕਬੂਤਰ ਧੁੱਪ ਤੀਹ ਚਾਲੀ ਮਿੰਟ ਰੱਖਣਾ ਅਤੇ ਤੁਸੀਂ ਵੇਖੋ ਵੀ ਕਬੂਤਰ ਥੱਲਿਓਂ ਐਂ ਬਿਲਕੁਲ ਸਾਫ਼ ਹੋ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਕਬੂਤਰ ਸਾਂਭਣਾ ਆਪਾਂ, ਸਾਂਭਣ ਦੇ ਵੇਲੇ ਇੱਕ ਬਦਾਮ ਦੀ ਗਿਰੀ ਭਿੱਜੀ ਲੈਣੀ ਆ, ਇੱਕ ਚੁਟਕੀ ਸਫੇਦ ਜੀਰੇ ਦੀ ਲੈਣੀ ਆ ਔਰ ਇੰਨੀ ਤਵਾਸੀਰ ਲੈਣੀ ਆ। ਚਾਰ ਕਬੂਤਰਾਂ ਜਾਂ ਪੰਜ ਕਬੂਤਰਾਂ ਵਾਸਤੇ ਮੰਗਾਈ ਆ, ਠੀਕ ਹੈ ਜੀ। ਲੈ ਕੇ ਉਹਨੂੰ ਚੰਗੀ ਤਰ੍ਹਾਂ ਕੁੰਡੇ 'ਚ ਰਗੜ ਲੈਣਾ, ਉਹਦੇ ਵਿੱਚ ਕੋਈ ਪੰਜਾਹ ਐਮ ਐਲ ਪਾਣੀ ਪਾਉਣਾ ਅਤੇ ਉਹ ਪਾਣੀ ਜਦੋਂ ਕਬੂਤਰ ਨੇ ਦਾਣੇ ਚੁਗ ਲਏ, ਉਹਨੂੰ ਜਿਹੜੀ ਖੁਰਾਕ ਆਪਾਂ ਪਾਉਣੀ ਖਾ ਲਈ ਨੌ ਦਸ ਵਜੇ, ਉਸ ਤੋਂ ਬਾਅਦ ਇਹ ਪੰਜ ਪੰਜ ਐਮ ਐਲ ਪਾਣੀ ਇਹ ਅਤੇ ਪੰਜ ਪੰਜ ਐਮ ਐਲ ਸਾਦਾ ਪਾਣੀ, ਦਸ ਐਮ ਐਲ ਪਾਣੀ ਦੇ ਕੇ ਕਬੂਤਰ ਨੂੰ ਛੱਡ ਦੇਣਾ, ਠੀਕ ਹੈ ਜੀ। ਫਿਰ ਵੇਖੋ ਜੇ ਤੁਸੀਂ ਖੁਰਾਕ ਦਿੱਤੀ ਉਹਨੂੰ ਵੀ ਕਬੂਤਰ ਬੜੇ ਵਧੀਆ ਤਰੀਕੇ ਨਾਲ ਡਾਈਜੈਸਟ ਕਰੂ ਅਤੇ ਕਬੂਤਰ ਅੰਦਰੋਂ ਵੱਝ ਜੂਗਾ। ਥੋੜ੍ਹੀ ਜਿਹੀ ਮਾਤਰਾ ਸਵੇਰੇ ਦੇਣੀ, ਥੋੜ੍ਹੀ ਜਿਹੀ ਦੁਪਹਿਰੇ ਦਸ ਗਿਆਰਾਂ ਵਜੇ ਦੇਣੀ, ਮਤਲਬ ਵੀ ਆਵੇ ਉਹਨੂੰ ਓਨੀ ਜਿੰਨੀ ਸੂਈ ਦੇ ਨੱਕੇ 'ਤੇ, ਕਿਉਂਕਿ ਜਦੋਂ ਜਿਹੜੀ ਸਵੇਰੇ ਦੇਣੀ, ਜੇ ਦਹੀਂ ਦਾ ਪਾਣੀ ਮੰਨ ਲਾ ਪੰਜਾਹ ਸੱਠ ਐਮ ਐਲ ਬਣਦਾ ਅਤੇ ਉਹਦੇ ਵਿੱਚੋਂ ਪੰਜ ਐਮ ਐਲ ਤੁਹਾਨੂੰ ਮੈਂ ਦੱਸਤਾ ਵੀ ਜਿੰਨਾ ਸਵੇਰੇ ਦੇਣਾ, ਅਤੇ ਜਿਹੜੀ ਆਹ ਪਾਣੀ ਮੈਂ ਤੁਹਾਨੂੰ ਕਿਹਾ ਵੀ ਸੱਠ ਐਮ ਐਲ ਬਣਦਾ, ਇਹਦੇ ਵਿੱਚੋਂ ਪੰਜ ਐਮ ਐਲ ਸਾਦਾ ਅਤੇ ਪੰਜ ਇਹ ਦੇਣੀ ਹੈ, ਠੀਕ ਹੈ ਜੀ। ਉਹ ਤੋਂ ਬਾਅਦ ਕਬੂਤਰ ਸਾਂਭੋ, ਜਿਹੜੀ ਗਰਮੀ ਸਰੀਰ ਦੇ ਉੱਤੇ ਆ ਜੇ ਪਈ ਉਹਦੇ ਵਿੱਚ ਸਾਰੀ ਉਹ ਗਰਮੀ ਕੱਢ ਦੂ, ਕਬੂਤਰ ਅੰਦਰੋਂ ਐਂ ਠਰ ਜੂਗਾ। ਅਤੇ ਸ਼ਾਮਾਂ ਨੂੰ ਕਬੂਤਰ ਕਰੋ ਗਰਮ ਅਤੇ ਸਵੇਰੇ ਕਬੂਤਰ ਨੂੰ ਉਡਾਓ, ਅਤੇ ਜੇ ਨਜ਼ਾਰੇ ਨਾਲ ਕਬੂਤਰ ਦੇ ਤਾਂ ਫਿਰ ਫਾਇਦਾ ਕੀ ਤਵਾਸੀਰ ਲਾਉਣ ਦਾ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਦੋ ਤਰੀਕੇ ਜਮੂਦਾ ਦੱਸੇ ਆ ਅਤੇ ਤਵਾਸੀਰ ਦਾ ਪੂਰਾ ਆਪਾਂ ਅੱਜ ਨਿਚੋੜ ਕੱਢਿਆ। ਅਤੇ ਜੇ ਵੀਡੀਓ ਲੱਗੀ ਵਧੀਆ ਤਾਂ ਮੇਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਜਿਹੜੇ ਤਵਾਸੀਰ ਵਰਤਦੇ ਆ, ਅਤੇ ਜਿਹੜਾ ਹੋਰ ਕੋਈ ਸੱਜਣ ਵਰਤਦਾ ਕੋਈ ਹੋਰ ਤਰੀਕਾ ਹੈ ਉਹ ਵੀ ਦੱਸੋ ਤਾਂ ਜੋ ਆਪਣੇ ਸਬਸਕ੍ਰਾਈਬਰ ਨੂੰ ਪਤਾ ਲੱਗ ਸਕੇ। ਅਤੇ ਇੰਨਾ ਹੀ ਕਹਿੰਦਾ ਮੈਂ ਵੀਡੀਓ ਅੱਜ ਦੀ ਸਮਾਪਤ ਕਰਦਾ। ਜਲਦੀ ਮਿਲਦੇ ਹਾਂ ਕਿਸੇ ਨੈਕਸਟ ਟੋਪਿਕ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।